ਇੱਕ ਮਹੀਨਾ ਹੋ ਚੱਲਿਆ ਕਣਕਾਂ ਤੁਲੀਆਂ ਨੂੰ, ਹਜੇ ਤੱਕ ਕੋਈ ਲਿਫਟਿੰਗ ਦਾ ਕੋਈ ਸਾਧਨ ਨਹੀਂ ਹੈਗਾ। ਅਸੀਂ ਜਿਹੜੇ ਵੀ ਇੱਕ ਦੋ ਆੜ੍ਹਤੀਆਂ ਨੇ ਆਪਣੇ ਕੋਲ ਗੱਡੀਆਂ ਚੁਕਾਈਆਂ ਵਾ, ਨਿੱਜੀ ਵਾਹਨ ਲਾ ਕੇ ਚੁਕਾਈਆਂ, ਕੋਈ ਟਰਾਲੀਆਂ ਜਾਂ ਕੋਈ ਗੱਡੀਆਂ ਕਿ ਰਿਸ਼ਤੇਦਾਰਾਂ ਦੀਆਂ ਲੈ ਕੇ, ਉਹਨਾਂ ਨੂੰ ਅਸੀਂ ਵੱਧ ਪੈਸੇ ਆਪਣੇ ਕੋਲ ਦੇ ਕੇ ਲਿਫਟਿੰਗ ਕਰਾਈ ਹੈ ਕਿ ਠੇਕੇਦਾਰ ਦੀ ਅੱਜ ਤੱਕ ਇੱਕ ਵੀ ਗੱਡੀ ਸਾਡੀ ਦੁਕਾਨ ਤੇ ਨਹੀਂ ਆਈ, ਮੇਰੀ ਦੁਕਾਨ ਤੇ ਕੀ ਮੰਡੀ ਵਿੱਚ ਨਹੀਂ ਆਈ। ਇਹ ਜੀ ਹੁਣ ਠੇਕੇਦਾਰ ਨੂੰ ਪਤਾ ਹੈ ਕਿ ਹੁਣੀ ਲਿਫਟਿੰਗ ਕਰਾ ਰਿਹਾ ਜੀ, ਕਿ ਠੇਕੇਦਾਰ ਕੋਲ ਗੱਡੀਆਂ ਹੈ ਨਹੀਂ, ਸਰਕਾਰ ਟੈਂਡਰ ਇਹਨਾਂ ਨੂੰ ਦੇ ਦਿੰਦੀ ਹੈ, ਗੱਡੀਆਂ ਇਹਨਾਂ ਕੋਲ ਹੁੰਦੀਆਂ ਨਹੀਂ ਗੀਆਂ, ਕਿ ਟੈਂਡਰ ਨਾਲ ਅੱਠ ਅੱਠ ਦਸ ਦਸ ਮੰਡੀਆਂ ਟੈਂਡਰ ਲਿਆ ਦਾ ਵਾ।
ਮੈਂ ਆਪਣੀ ਟਰਾਲੀ ਲਾ ਕੇ, ਨਿੱਜੀ ਟਰਾਲੀ ਆਪਣੀ ਲਾ ਕੇ ਤੇ ਉਹ ਢੋਣ ਡਿਆ ਵਾਂ ਜੀ, ਤੇ ਰੋਜ਼ ਹੀ ਇਹਨੂੰ ਫੋਨ ਕਰਦੇ ਆਂ ਵੀ ਗੱਡੀ ਦੇ ਦੇ, ਗੱਡੀ ਆਂਦਾ ਹੁਣ ਆ ਗਈ, ਘੜੀ ਕੁ ਨੂੰ ਆ ਗਈ, ਕੋਈ ਗੱਡੀ ਨਹੀਂ ਦਿੰਦਾ।
ਇਹ ਦਾਣਾ ਮੰਡੀ ਮਹਿਤਾ ਵਿਖੇ ਮੌਜੂਦ ਹਾਂ ਤਾਂ amritsar ਜ਼ਿਲ੍ਹੇ ਦੀ ਇਹ ਮਹਿਤਾ ਮੰਡੀ ਹੈ। ਤਾਂ ਇਸ ਮੰਡੀ ਦੇ ਵਿੱਚ ਆੜ੍ਹਤੀਆਂ ਦੇ ਵੱਲੋਂ ਠੇਕੇਦਾਰ ਗੁਰਪਾਲ ਸਿੰਘ ਦਾ ਪੁਤਲਾ ਫੂਕਿਆ ਗਿਆ। ਤਾਂ ਇੱਕ ਵੱਡਾ ਰੋਸ ਮੁਜ਼ਾਹਰਾ ਜਿਹੜਾ ਹੈ ਠੇਕੇਦਾਰ ਦੇ ਖਿਲਾਫ ਇਹ ਕੀਤਾ ਗਿਆ। ਤਾਂ ਗੱਲਬਾਤ ਕਰ ਲੈਂਦੇ ਆ ਆੜ੍ਹਤੀਆਂ ਦੇ ਨਾਲ। ਭਾਈ ਸਾਹਿਬ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੁਮਾਰ ਜੀ।
ਹਾਂ, ਤੇ ਕੀ ਮਸਲਾ ਵਾ ਅੱਜ ਤੁਸੀਂ ਜਿਹੜਾ ਇੱਥੇ ਪੁਤਲਾ ਫੂਕਿਆ ਜੀ?
ਮਸਲਾ ਇਹ ਆ ਕਿ ਅੱਜ ਇੱਕ ਮਹੀਨਾ ਹੋ ਚੱਲਿਆ ਕਣਕਾਂ ਤੁਲੀਆਂ ਨੂੰ, ਹਜੇ ਤੱਕ ਕੋਈ ਲਿਫਟਿੰਗ ਦਾ ਕੋਈ ਸਾਧਨ ਨਹੀਂ ਹੈਗਾ, ਕਿ ਠੇਕੇਦਾਰ ਜਿਨ੍ਹਾਂ ਨੇ ਟੈਂਡਰ ਲੈ ਲਏ ਦੇ ਆ ਕਿ ਗੱਡੀਆਂ ਦੇ ਨਹੀਂ ਦੇ ਆ। ਅਸੀਂ ਜਿਹੜੇ ਵੀ ਇੱਕ ਦੋ ਆੜ੍ਹਤੀਆਂ ਨੇ ਆਪਣੇ ਕੋਲ ਗੱਡੀਆਂ ਚੁਕਾਈਆਂ ਵਾ, ਨਿੱਜੀ ਵਾਹਨ ਲਾ ਕੇ ਚੁਕਾਈਆਂ, ਕੋਈ ਟਰਾਲੀਆਂ ਜਾਂ ਕੋਈ ਗੱਡੀਆਂ ਕਿ ਰਿਸ਼ਤੇਦਾਰਾਂ ਦੀਆਂ ਲੈ ਕੇ, ਉਹਨਾਂ ਨੂੰ ਅਸੀਂ ਵੱਧ ਪੈਸੇ ਆਪਣੇ ਕੋਲ ਦੇ ਕੇ ਲਿਫਟਿੰਗ ਕਰਾਈ ਹੈ ਕਿ ਠੇਕੇਦਾਰ ਦੀ ਅੱਜ ਤੱਕ ਇੱਕ ਵੀ ਗੱਡੀ ਸਾਡੀ ਦੁਕਾਨ ਤੇ ਨਹੀਂ ਆਈ, ਮੇਰੀ ਦੁਕਾਨ ਤੇ ਕੀ ਮੰਡੀ ਵਿੱਚ ਨਹੀਂ ਆਈ। ਇਹ ਕਹਾ ਕਿ ਇਹਨਾਂ ਨੂੰ ਮਤਲਬ ਕਿ ਇਹਨਾਂ ਦਾ ਕਣਕ ਚੁਕਾਈ ਜਾਵੇ, ਜੇਕਰ ਨਹੀਂ ਚੁਕਾਈ ਜਾਂਦੀ ਤੇ ਅਸੀਂ ਇੱਥੇ ਮਤਲਬ ਕਿ ਚੱਕੇ ਲਾ ਕੇ ਗਿਣਤੀ ਕਰਾ ਕੇ ਅਸੀਂ ਚੱਲਾਂਗੇ। ਲੇਬਰਾਂ ਕਾਹਲੀਆਂ ਪਈਆਂ ਵਾ ਕਿ ਉਹਨਾਂ ਨੇ ਵੀ ਆਪਣੇ ਜਾਣਾ ਵਾ ਤੇ ਵਿਹਲੀਆਂ ਬੈਠੀਆਂ ਲੇਬਰਾਂ ਦਾ ਕੰਮ ਨਹੀਂ ਚੱਲਦਾ। ਸਤਿ ਸ਼੍ਰੀ ਅਕਾਲ।
ਕਿਉਂ ਕੀ ਕਿਉਂ ਸਮਝਦੇ ਹੋ ਵੀ ਠੇਕੇਦਾਰ ਕਿਉਂ ਨਹੀਂ ਇਹ ਚੁਕਾ ਰਿਹਾ, ਲਿਫਟਿੰਗ ਕਿਉਂ ਨਹੀਂ ਕਰਾ ਰਿਹਾ?
ਇਹ ਜੀ ਹੁਣ ਠੇਕੇਦਾਰ ਨੂੰ ਪਤਾ ਹੈ ਕਿ ਹੁਣੀ ਲਿਫਟਿੰਗ ਕਰਾ ਰਿਹਾ ਜੀ, ਕਿ ਠੇਕੇਦਾਰ ਕੋਲ ਗੱਡੀਆਂ ਹੈ ਨਹੀਂ, ਸਰਕਾਰ ਟੈਂਡਰ ਇਹਨਾਂ ਨੂੰ ਦੇ ਦਿੰਦੀ ਹੈ, ਗੱਡੀਆਂ ਇਹਨਾਂ ਕੋਲ ਹੁੰਦੀਆਂ ਨਹੀਂ ਗੀਆਂ, ਕਿ ਟੈਂਡਰ ਨਾਲ ਅੱਠ ਅੱਠ ਦਸ ਦਸ ਮੰਡੀਆਂ ਟੈਂਡਰ ਲਿਆ ਦਾ ਵਾ ਤੇ ਸਾਨੂੰ ਬਹਾਨਾ ਮਾਰ ਦਿੰਦਾ ਜੀ ਆ ਗਈ ਏ, ਆ ਗਈ ਏ, ਬੱਸ ਆ ਗਈ, ਉਹ ਦਿਨ ਅਜੇ ਤੱਕ ਨਹੀਂ ਆਇਆ।
ਕੁਝ ਜਿਹੜੇ ਆੜ੍ਹਤੀਏ ਜਿਨ੍ਹਾਂ ਦੀ ਲਿਫਟਿੰਗ ਹੋਣ ਡਈ ਆ, ਉਹ ਕਿਹੜੇ ਤਰੀਕੇ ਨਾਲ ਕਰਦੇ ਆ?
ਉਹਨਾਂ ਦੇ ਆਪਣੇ ਨਿੱਜੀ ਵਾਹਨ ਹੈ ਜੀ, ਕਿ ਰਿਸ਼ਤੇਦਾਰ ਦੀਆਂ ਗੱਡੀਆਂ ਵਾ, ਚਾਹੇ ਕੋਈ ਟਰਾਲੀਆਂ ਲਾ ਲਈਆਂ ਜ਼ਿਮੀਂਦਾਰ ਦੀਆਂ, ਉਹਨਾਂ ਨੂੰ ਆਪਣੇ ਕੋਲੋਂ ਪੰਜ ਦਸ ਰੁਪਏ ਵੱਧ ਦੇ ਕੇ ਉਹ ਮਾਲ ਲਿਫਟਿੰਗ ਕਰਾ ਰਹੇ ਆ ਜੀ। ਬਾਕੀ ਲਿਫਟਿੰਗ ਦਾ ਹਾਲ ਮੰਦਾ ਤੁਸੀਂ ਵੇਖ ਸਕਦੇ ਹੋ, ਅਜੇ ਤੱਕ ਸਾਰੀ ਮੰਡੀ 'ਚ ਚੱਕੇ ਲੱਗੇ ਦੇ ਆ।
ਠੇਕੇਦਾਰ ਨਾਲ ਗੱਲ ਨਹੀਂ ਕੀਤੀ ਕਿ ਵੀ ਤੁਸੀਂ ਇਹ ਜਿਹੜਾ ਲਿਫਟਿੰਗ ਕਰਵਾਓ ਸਾਡੀ?
ਠੇਕੇਦਾਰ ਨਾਲ ਰੋਜ਼ ਗੱਲ ਹੁੰਦੀ ਹੈ ਜੀ, ਮਤਲਬ ਕਿ ਦਿਹਾੜੀ 'ਚ ਪੰਜ ਦਸ ਦਸ ਵਾਰੀ ਫੋਨ ਕਰਦਾ, ਉਹ ਫੋਨ ਪਿਕ ਹੀ ਨਹੀਂ ਕਰਦਾ। ਜੇ ਕਰੇ ਵੀ ਤੇ ਕਹਿੰਦਾ ਬਸ ਗੱਡੀ ਆ ਗਈ ਹੈ, ਪਰ ਉਹ ਦਿਨ ਅਜੇ ਤੱਕ ਆਇਆ ਨਹੀਂ ਜਿੱਦਣ ਉਹਨੇ ਗੱਡੀ ਭੇਜੀ ਹੋਏ।
ਹੂੰ ਹੋਰ ਵੀ ਆੜ੍ਹਤੀ ਇੱਥੇ ਹੈਗੇ ਨੇ। ਕੀ ਨਾਂ ਜੀ ਤੁਹਾਡਾ?
ਮੇਰਾ ਅਮਰਜੀਤ ਸਿੰਘ ਨਾਂ ਜੀ।
ਹਾਂਜੀ।
ਸਰ, ਦੋ ਹਜ਼ਾਰ ਤੇਰਾਂ ਤੋਂ ਲੱਗ ਕੇ ਮੈਂ ਆੜਤ ਖੋਲ੍ਹੀ ਆ ਜੀ। ਦੋ ਹਜ਼ਾਰ ਤੇਰਾਂ ਤੋਂ ਲੱਗ ਕੇ ਇਹਦੀਆਂ ਮਿੰਨਤਾਂ ਕਰਕੇ ਮਰ ਗਏ। ਇਹ ਇਹਦੇ ਕੋਈ ਠੇਕਾ, ਇਹਦੇ ਕੋਈ ਠੇਕਾ ਰਹਿੰਦਾ ਜੀ ਇਹ ਕੇਸ ਤੇ ਉਦੋਂ ਤੋਂ ਲੱਗ ਕੇ ਹੁਣ ਤੱਕ ਸਾਨੂੰ ਇੱਕ ਗੱਡੀ ਨਹੀਂ ਇਹਨੇ ਦਿੱਤੀ। ਮੈਂ ਆਪਣੀ ਟਰਾਲੀ ਲਾ ਕੇ, ਨਿੱਜੀ ਟਰਾਲੀ ਆਪਣੀ ਲਾ ਕੇ ਤੇ ਉਹ ਢੋਣ ਡਿਆ ਵਾਂ ਜੀ, ਤੇ ਰੋਜ਼ ਹੀ ਇਹਨੂੰ ਫੋਨ ਕਰਦੇ ਆਂ ਵੀ ਗੱਡੀ ਦੇ ਦੇ, ਗੱਡੀ ਆਂਦਾ ਹੁਣ ਆ ਗਈ, ਘੜੀ ਕੁ ਨੂੰ ਆ ਗਈ, ਕੋਈ ਗੱਡੀ ਨਹੀਂ ਦਿੰਦਾ। ਗੱਡੀ ਇਹਦੇ ਕੋਲ ਹੈ ਹੀ ਨਹੀਂ ਜੀ। ਇਹ ਪਤਾ ਨਹੀਂ ਹੁਣ ਠੇਕੇਦਾਰ ਦਾ ਜਿਹੜਾ ਵਾ ਵੀ ਇਹ ਸਰਕਾਰਾਂ ਇਹਦੀ ਮਦਦ ਕਰਨ ਡਈਆਂ ਕਿ ਜਾਂ ਇਹ ਮਤਲਬ ਜਾਣ ਬੁੱਝ ਕੇ ਮੰਡੀ ਨੂੰ ਖਰਾਬ ਕਰਨ ਡਿਆ ਜੀ। ਤੇ ਮਿਹਰਬਾਨੀ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਜਿਹੜਾ ਸਾਡਾ ਇੱਥੋਂ ਮਾਲ ਚੁਕਾਇਆ ਜਾਵੇ।
ਕਿੰਨੇ ਕੁ ਟਾਈਮ ਤੋਂ ਜਿਹੜੀ ਲਿਫਟਿੰਗ ਜਿਹੜੀ ਨਹੀਂ ਹੋ ਰਹੀ ਤੁਹਾਡੀ?
ਇਹ ਜਿੱਦਣ ਤੋਂ ਹੀ ਆਪਣੀ ਹੋਈ ਆ ਨਾ ਜੀ, ਸ਼- ਮੰਡੀ ਸਟਾਰਟਿੰਗ ਹੋਈ ਆ ਜੀ, ਉਦਣ ਤੋਂ ਲੱਗ ਕੇ ਸਾਡੇ ਇੱਕ ਗੱਡੀ ਨੇ ਇਹਨੇ ਦਿੱਤੀ ਜੀ।
ਹੂੰ ਤੇ ਜਿਹੜੇ ਆੜਤੀਏ ਕੁਛ ਮੰਡੀ ਚੋਂ ਲਿਫਟ ਕਰਾ ਰਹੇ ਆ ਮਾਲ, ਉਹ ਕਿੱਦਾਂ ਹੁੰਦਾ ਵਾ?
ਹਾਂਜੀ। ਤੇ ਉਹ ਜੀ ਉਹਨਾਂ ਆਪਣੀਆਂ ਨਿੱਜੀ ਕੁਝ ਉਹਨਾਂ ਦੀਆਂ ਗੱਡੀਆਂ ਵਾ ਜੀ, ਤੇ ਕੁਝ ਵੱਧ ਪੈਸੇ ਦੇ ਕੇ ਜੀ, ਵੱਧ ਪੈਸੇ ਦੇ ਦੇ ਕੇ ਤੇ ਉਹ ਆਪਣੇ ਕਰਾਉਣ ਡਏ ਆ ਜੀ।
ਜੇ ਲੰਬਾ ਸਮਾਂ ਤੁਹਾਡਾ ਇਹ ਮਾਲ ਲਿਫਟ ਨਹੀਂ ਹੁੰਦਾ ਤਾਂ ਇਹਦੇ ਨਾਲ ਕੀ ਨੁਕਸਾਨ ਕੀ ਆੜਤੀਆਂ ਨੂੰ?
ਇਹ ਬਹੁਤ ਜ਼ਿਆਦਾ ਨ- ਹਾਰ ਉਹਦੀ ਘਾਟ ਆਉਣੀ ਆ ਜੀ। ਕਿਸੇ ਗੱਡੀ 'ਚ ਪੰਜ ਕੁਇੰਟਲ ਆਊਗੀ ਜੀ, ਕਿਸੇ 'ਚ ਚਾਰ ਆਊਗੀ ਜੀ, ਉਹ ਸਾਰਾ ਸਾਨੂੰ ਘਾਟਾ ਪਊਗਾ ਜੀ। ਹਾਂਜੀ।
ਹੋਰ ਵੀ ਆੜਤੀਏ ਇੱਥੇ ਨੇ। ਕੀ ਨਾਮ ਭਾਈ ਸਾਹਿਬ ਤੁਹਾਡਾ?
ਮੇਰਾ ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕੀ ਰੌਲਾ ਵਾ ਇਹ ਜਿਹੜਾ ਸਾਰਾ ਅੱਜ ਇੱਥੇ ਚੱਲ ਰਿਹਾ ਵਾ?
ਬਸ ਠੇਕੇਦਾਰ ਕੋਲ ਗੱਡੀਆਂ ਨਹੀਂ ਆ, ਉਹਨੇ ਟੈਂਡਰ ਭਰਿਆ ਵਾ ਤੇ ਉਹਦੇ ਕੋਲ ਗੱਡੀ ਕੋਈ ਹੈ ਨਹੀਂ। ਜਦੋਂ ਫੋਨ ਕਰਦੇ ਲਾਰਾ ਲੱਪਾ ਲਾਈ ਜਾਂਦਾ, ਫੋਨ ਨਹੀਂ ਚੁੱਕਦਾ ਕਦੇ। ਜੇ ਚੁੱਕਦਾ ਤੇ ਆ ਗਈ ਆ ਗਈ, ਤੇ ਗੱਡੀ ਕੋਈ ਨਹੀਂ ਮਿਲਦੀ। ਆਪਣੀਆਂ ਗੱਡੀਆਂ ਲਾ ਕੇ ਵੱਧ ਪੈਸੇ ਦੇ ਕੇ ਦਸ ਦਸ ਰੁਪਏ ਕੁਆਂਟਲ ਦੇ ਤੇ ਮਾਲ ਢੋਣ ਡਏ ਆ ਜਿੰਨਾ ਕੁ ਢੋਇਆ, ਤੇ ਅਜੇ ਬਹੁਤ ਖਰਾਬ ਵੀ ਹੋਣ ਦਾ ਡਰ ਆ ਮੌਸਮ ਕਰਕੇ।
ਕੀ ਨੁਕਸਾਨ ਕੀ ਆ ਆੜਤੀਆਂ ਦਾ ਇਹਦੇ ਨਾਲ?
ਇਹ ਚੋਰੀ ਵੀ ਹੁੰਦਾ ਮਾਲ, ਖਰਾਬ ਵੀ ਹੋ ਸਕਦਾ ਆ, ਸ਼ਾਰਟੇਜ ਵੀ ਆਉਣੀ ਆ, ਬਾਅਦ ਵੀ ਖਰਾਬ ਹੋਣਾ, ਸਾਰੇ ਨੁਕਸਾਨ ਹੀ ਆ। ਤੇ ਸਾਡੀ ਤੇ ਇਹੋ ਬੇਨਤੀ ਆ ਵੀ ਮਤਲਬ ਉਹ ਗਿਣਤੀ ਕਰਾ ਕੇ ਇੱਥੇ ਰੱਖ ਲਵੇ, ਜਦੋਂ ਮਰਜ਼ੀ ਚੁੱਕੇ, ਤੇ ਅਸੀਂ ਇਹਦੀ ਸ਼ਾਰਟੇਜ ਦਾ ਜ਼ਿੰਮੇਵਾਰ ਨਹੀਂ ਹੋਗੇ।
ਜੇ ਆ ਟੈਂਡਰ ਅ, ਜੇ ਕਾਰ ਜਿਹੜਾ ਜੋ ਨਹੀਂ ਅਜੇ ਵੀ ਇਹ ਡਿਲੇ ਕਰਦਾ ਇਦਾਂ, ਤਾਂ ਫਿਰ ਕੀ ਤੁਸੀਂ ਅੱਗੇ ਕਰੋਗੇ?
ਅੱਗੇ ਮਤਲਬ ਇਹੋ ਹੀ ਰਿਕੁਐਸਟ ਕਰਦੇ ਹਾਂ ਵੀ ਜੋ ਵੀ ਆ ਮਤਲਬ ਉਹਨੂੰ ਜ਼ਿੰਮੇਵਾਰੀ ਚੁੱਕੇ ਆਪਣੀ, ਕਿ ਸਾਡੀ ਸ਼ਾਰਟੇਜ ਦੀ ਜੋ ਵੀ ਆ, ਮਤਲਬ ਖਰਾਬ ਹੋਣ ਦੀ ਜੋ ਵੀ ਜ਼ਿੰਮੇਵਾਰੀ ਸਾਰੀ ਉਹ ਚੁੱਕੇ। ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਅਸੀਂ ਮਾਲ ਗਿਣ ਕੇ ਇੱਥੇ ਲਾ ਦਿੰਦੇ ਹਾਂ। ਇੱਕ ਮਹੀਨਾ ਹੋ ਗਿਆ, ਹੁਣ ਕਿੰਨਾ ਚਿਰ ਪਿਆ ਰਹੂਗਾ ਖਰਾਬ, ਤੇ ਮਤਲਬ ਸਾਰੇ ਪਾਸੇ ਨੁਕਸਾਨ ਹੀ ਆ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਸਰਪੰਚ ਟ੍ਰੇਡ ਰਜਿੰਦਰ ਸਿੰਘ ਸਰਪੰਚ ਜੀ।
ਸਰਪੰਚ ਸਾਹਿਬ, ਕੀ ਰੌਲਾ ਵਾ? ਤੁਸੀਂ ਵੀ ਆੜਤ ਕਰਦੇ ਹੋ, ਇਹ ਕੀ ਮਸਲਾ ਸਾਰਾ?
ਭਾਈ ਸਾਨੂੰ ਗੱਡੀਆਂ ਨਹੀਂ ਮਿਲ ਰਹੀਆਂ।
ਹੂੰ
ਜੇ ਗੱਡੀਆਂ ਅਸੀਂ ਰੋਜ਼ ਕਰਦੇ ਫੋਨ ਵੀ ਆ ਗਈ ਗੱਡੀ, ਤੇ ਮੁੜ ਕੇ ਗੱਡੀ ਸ਼ਾਮਾਂ ਤੱਕ ਆਉਂਦੀ ਨਹੀਂ, ਨਾ ਅਗਲੇ ਦਿਨ ਆਉਂਦੀ ਆ।
ਹੂੰ ਹੂੰ
ਸਿਰਫ ਸਾਨੂੰ ਹਜੇ ਤੱਕ ਦੋ ਗੱਡੀਆਂ ਮਿਲੀਆਂ ਵਾ।
ਹੂੰ
ਬਾਕੀ ਅਸੀਂ ਆਪਣੇ ਟਰੈਕਟਰਾਂ ਤੇ ਕੋਈ ਹੋਰ ਵਾਧੂ ਕਿਰਾਇਆ ਦੇ ਕੇ ਗੱਡੀਆਂ ਕਰਨ ਦੇ। ਇਹ ਆ ਵੀ ਲੇਬਰ ਹੁਣ ਕਾਹਲੀ ਪੈਣ ਡਈ ਆ।
ਅੱਛਾ।
ਅਗਲੇ ਬਿਹਾਰ ਚੋਂ ਆਏ ਆ, ਲੋਕਲ ਲੇਬਰ ਨਹੀਂ ਗੀ।
ਹੂੰ
ਉਹ ਵਿਚਾਰੇ ਰੋਜ਼ ਰ- ਇੰਨੇ ਆਪਣਾ ਖਰਚ ਕਰਕੇ ਉਹਨਾਂ ਨੂੰ ਵਾਰਾ ਨਹੀਂ ਖਾਣਾ, ਗਾਂਹ ਨੂੰ ਨਾ ਆਉਣਗੇ।
ਹੂੰ
ਲੇਕਿਨ ਲੇਬਰ ਦਾ ਖਰਚ ਵੱਧਦਾ ਜਾਂਦਾ ਵਾ।
ਜੇ ਤੁਸੀਂ ਆਪਣਾ ਨਿੱਜੀ ਵਾਹਨ ਲਾ ਕੇ ਇੱਥੋਂ ਕਣਕ ਦੀ ਲਿਫਟਿੰਗ ਕਰਾਉਂਦੇ ਜੇ ਤੇ ਕਿੰਨਾ ਕੁ ਤੁਹਾਨੂੰ ਜਿਹੜਾ ਉਹਦਾ ਕਿਰਾਇਆ ਐਕਸਟਰਾ ਦੇਣਾ ਪੈਂਦਾ?
ਭਾਈ ਸਾਨੂੰ ਦਸ ਦਸ ਰੁਪਈਏ ਕੁਇੰਟਲ ਦੇ ਵੱਧ ਦੇਣੇ ਪੈਣ ਡਏ ਆ।
ਹਾਂ।
ਪਰ ਸ਼ਾਰਟੇਜ ਵੀ ਦੇਣੀ ਪੈਣ ਡਈ ਆ।
ਹੂੰ
ਬਾਰਦਾਨਾ ਵੀ ਸਾਡਾ ਖਰਾਬ ਹੋਣ ਡਿਆ, ਮੌਸਮ ਵੀ ਠੀਕ ਨਹੀਂ ਗਾ, ਰਾਤ ਨੂੰ ਚੋਰੀ ਵੀ ਹੁੰਦੀ ਆ।
ਹੂੰ ਤੇ ਜੇ ਤੁਸੀਂ ਇਦਾਂ ਮਾਲ ਢਵਾ ਲੈਂਦੇ ਜੇ ਤੇ ਉਹ ਜਿਹੜਾ ਕਿਰਾਇਆ ਵੱਧ ਤੁਸੀਂ ਦਸ ਪੰਦਰਾਂ ਰੁਪਏ ਦਿੰਦੇ ਹੋ, ਤੁਹਾਨੂੰ ਠੇਕੇਦਾਰ ਵੱਲੋਂ ਮਿਲ ਜਾਂਦਾ ਵਾ?
ਨਹੀਂ, ਸਾਡੀ ਜੇਬ ਚੋਂ ਜਾਂਦਾ ਸਾਰੇ ਆੜਤੀਆਂ ਦੇ।
ਹੂੰ
ਸਾਰਿਆਂ ਨੂੰ ਪਤਾ ਇਹਦੇ ਭਲੀ ਭਾਂਤ ਸਾਰੇ ਜਾਣੂ ਆ।
ਹੂੰ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਠੇਕੇਦਾਰ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਗੱਡੀਆਂ ਭੇਜੇ ਤੇ ਆਪਣਾ ਮਾਲ ਚੁੱਕੇ।
ਹੂੰ।
ਤਾਂ ਬਿਲਕੁਲ ਇੱਕ ਵੱਡੀ ਪਰੇਸ਼ਾਨੀ ਜਿਹੜੀ ਆ ਉਹ ਮੰਡੀ ਮਹਿਤਾ ਦੇ ਆੜ੍ਹਤੀਆਂ ਦੇ ਵਿੱਚ ਹੈ। ਭਾਈ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਲਜਿੰਦਰ ਸਿੰਘ ਹੈ ਜੀ।
ਗੁਲਜਿੰਦਰ ਸਿੰਘ ਜੀ, ਕੀ ਇਸ਼ੂ ਆ ਤੇ ਕੀ ਸਮਝਦੇ ਹੋਏ ਵੀ ਕਿੱਦਾਂ ਮਸਲਾ ਹੱਲ ਹੁੰਦਾ ਹੈ ਸਾਰਾ?
ਇਸ਼ੂ ਜੀ, ਮਹੀਨਾ ਮਹੀਨੇ ਦਾ ਟਾਈਮ ਲਿਆ ਸੀ ਠੇਕੇਦਾਰ ਨੇ ਵੀ ਅਠਾਰਾਂ ਤਰੀਕ ਤੱਕ ਜਿਹੜੀ ਆ ਸਾਰੀ ਮੰਡੀ ਮੈਂ ਕਲੀਅਰ ਕਰਾ ਦੂੰਗਾ। ਅੱਜ ਮਹੀਨਾ ਹੋ ਗਿਆ ਵਾ, ਲੇਬਰਾਂ ਵਿਹਲੀਆਂ ਬੈਠੀਆਂ ਤੇ ਕਿਸੇ ਵੀ ਆੜਤ ਤੇ ਇਹਨੇ ਕੋਈ ਗੱਡੀ ਨਹੀਂ ਦਿੱਤੀ। ਟੈਂਡਰ ਇਹਨੇ ਲੈ ਲਿਆ ਵਾ ਗੱਡੀਆਂ ਦਾ, ਕਿਤੇ ਦੋ ਤਿੰਨ ਗੱਡੀਆਂ ਦਾ ਟੈਂਡਰ ਲੈ ਲੈਂਦਾ ਵਾ, ਮੁੜ ਕੇ ਜਿਹੜਾ ਵਾ ਜੀਪੀਐਸ ਲਵਾ ਦਿੰਦਾ ਟਰਾਲੀਆਂ ਤੇ ਲਾ ਲਓ ਜੀ, ਤੁਸੀਂ ਆਪਣੀਆਂ ਗੱਡੀਆਂ ਤੇ ਲਾ ਲਓ। ਉਹ ਜੇ ਅਸੀਂ ਕਿਸੇ ਗੱਡੀ ਵਾਲੇ ਨੂੰ ਜਾਂ ਆਪਣੀ ਲੋਕਲ ਗੱਡੀ ਵਾਲੇ ਨੂੰ ਕਹਿੰਦੇ ਆ ਢੋ, ਸਾਡੇ ਕੋਲ ਦਸ ਤੋਂ ਪੰਦਰਾਂ ਰੁਪਈਏ ਕਿਰਾਇਆ ਹੀ ਵੱਧ ਲੈਂਦਾ ਜੀ। ਇਹ ਕਰਕੇ ਬੜੀ ਦਿੱਕਤ ਆ ਰਹੀ ਆ। ਸਾਰੇ ਆੜ੍ਹਤੀਏ ਪਰੇਸ਼ਾਨ ਆ, ਲੇਬਰਾਂ ਪਰੇਸ਼ਾਨ ਆ। ਲੇਬਰਾਂ ਹੁਣ ਵੀਹ ਵੀਹ ਜਾਣੇ ਜਿਹੜੇ ਆ, ਉਹਨਾਂ ਦਾ ਰੋਜ਼ ਦਾ ਖਰਚਾ, ਵਿਹਲੇ ਬੈਠੇ ਆ। ਜੇ ਗੱਡੀ ਆਊ ਤੇ ਲੇਬਰ ਨੂੰ ਦਿਹਾੜੀ ਪਊ, ਨਹੀਂ ਤੇ ਇਹਨਾਂ ਨੇ ਵਿਚਾਰਿਆਂ ਨੇ ਕਿੱਥੋਂ ਖਾਣਾ ਵਾ? ਸਾਰੇ ਤਿਆਰ ਹੋਏ ਬਿਹਾਰ ਨੂੰ ਜਾਣ ਲਈ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਹੋ ਕਰਦੇ ਆ ਵੀ ਜੇ ਤੇ ਸਾਡਾ ਟਾਈਮ ਦੇ ਨਾਲ ਇਹ ਦੋਵਾਂ ਚੌਵਾਂ ਦਿਨਾਂ 'ਚ ਮਾਲ ਢੋ ਦਿੰਦਾ ਠੀਕ ਆ, ਨਹੀਂ ਤੇ ਆਪਣਾ ਜਿੰਨਾ ਵੀ ਸਾਡਾ ਮਾਲ ਇੱਧਰ ਪਿਆ ਵਾ, ਅਸੀਂ ਸ਼ੈੱਡਾਂ ਦੇ ਥੱਲੇ ਲਾ ਕੇ ਤੇ ਅਸੀਂ ਗਿਣਤੀ ਕਰਾ ਦੇਣੀ ਆ। ਭਲਕੇ ਠੇਕੇਦਾਰ ਚੁਕਾਈ ਵੀ ਆਪ ਕਰੂ ਤੇ ਲੇਬਰਾਂ ਦੇ ਖਰਚੇ ਵੀ ਆਪ ਦਊ ਤੇ ਘਾਟਾਂ ਜਿੰਨੀਆਂ ਪੈਂਦੀਆਂ ਵਾ ਆੜ੍ਹਤੀਏ ਨੂੰ, ਜਿੱਦਾਂ ਮੰਨ ਲਓ ਕਿ ਬੋਰੀਆਂ ਦੀਆਂ ਘਾਟਾਂ ਪੈਂਦੀਆਂ, ਉਹ ਉਹਦੀ ਘਾਟ ਦਾ ਜ਼ਿੰਮੇਵਾਰ ਵੀ ਇਹ ਠੇਕੇਦਾਰ ਹੋਊਗਾ।
ਤਾਂ ਬਿਲਕੁਲ ਆੜ੍ਹਤੀਆਂ ਦੇ ਵਿੱਚ ਵੱਡੀ ਜਿਹੜੀ ਮੁਸ਼ਕਲ ਉਹ ਵੇਖ ਸਕਦੇ ਹਾਂ। ਤਾਂ ਮੰਡੀ ਦੇ ਵਿੱਚ ਵੇਖ ਸਕਦੇ ਹਾਂ ਕਿ ਵੱਡੇ ਵੱਡੇ ਜਿਹੜੇ ਚੱਕੇ ਨੇ ਉਹ ਕਣਕ ਦੀਆਂ ਬੋਰੀਆਂ ਭਰ ਕੇ ਇੱਥੇ ਲੱਗੇ ਹੋਏ ਨੇ ਔਰ ਜਿਸ ਅ, ਠੇਕੇਦਾਰ ਦੇ ਵੱਲੋਂ ਕਣਕ ਦੀ ਢੋਆ ਢੁਆਈ ਨੂੰ ਲੈ ਕੇ ਟੈਂਡਰ ਲਿਆ ਗਿਆ, ਤਾਂ ਉਸ ਅ, ਠੇਕੇਦਾਰ ਦਾ ਜਿਹੜਾ ਹੈ ਉਹ ਪੁਤਲਾ ਅੱਜ ਇੱਥੇ ਇਹਨਾਂ ਆੜ੍ਹਤੀਆਂ ਦੇ ਵੱਲੋਂ ਫੂਕਿਆ ਗਿਆ। ਔਰ ਵੱਡੀਆਂ ਮੁਸ਼ਕਲਾਂ ਜਿਹੜੀਆਂ ਇਹਨਾਂ ਆੜ੍ਹਤੀਆਂ ਦੇ ਵੱਲੋਂ ਦੱਸੀਆਂ ਜਾ ਰਹੀਆਂ ਨੇ ਕਿ ਮੰਡੀ ਮਹਿਤਾ ਦੇ ਆੜ੍ਹਤੀਆਂ ਨੂੰ ਵੱਡੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਜਿਹੜੀ ਇਹ ਕਣਕ ਬੋਰੀਆਂ ਦੇ ਵਿੱਚ ਭਰ ਕੇ ਇੱਥੇ ਲਗਾਈ ਗਈ ਹੈ ਔਰ ਦਿਨ ਬ ਦਿਨ ਜਿਹੜੀ ਹੈ ਧੁੱਪ ਦੇ ਨਾਲ ਕਣਕ ਸੁੱਕ ਰਹੀ ਹੈ, ਤਾਂ ਜਿਹੜੀ ਇਹਦੀ ਘਾਟ ਹੈ ਉਹ ਵੀ ਇਹਨਾਂ ਆੜ੍ਹਤੀਆਂ ਨੂੰ ਭਰਨੀ ਪੈਣੀ ਹੈ। ਔਰ ਉਹਦੇ ਬਾਅਦ ਜਿਹੜਾ ਲੇਬਰਾਂ ਵੀ ਜਿਹੜੀਆਂ ਆੜ੍ਹਤੀਆਂ ਨੂੰ ਤੰਗ ਕਰ ਰਹੀਆਂ ਨੇ ਕਿ ਅਸੀਂ ਪ੍ਰਵਾਸੀ ਮਜ਼ਦੂਰ ਜਿਹੜੇ ਬਿਹਾਰ ਤੋਂ ਆਏ ਆ, ਅਸੀਂ ਵਾਪਸ ਜਾਣਾ ਹੈ, ਤਾਂ ਜਲਦੀ ਤੋਂ ਜਲਦੀ ਸਾਨੂੰ ਫ੍ਰੀ ਕੀਤਾ ਜਾਵੇ। ਲੇਕਿਨ ਠੇਕੇਦਾਰ ਦੇ ਵੱਲੋਂ ਗੱਡੀਆਂ ਨਾ ਦੇਣ ਦਾ ਕਰਕੇ ਇਹ ਲੇਬਰ ਅਜੇ ਤੱਕ ਵੀ ਇੱਥੇ ਬੱਝੀ ਪਈ ਹੈ। ਤਾਂ ਇੱਕ ਵੱਡੀ ਮੁਸ਼ਕਲ ਆੜ੍ਹਤੀਆਂ ਦੇ ਵੱਲੋਂ ਜਿਹੜੀ ਹੈ ਉਹ ਸਾਨੂੰ ਇੱਥੇ ਦੱਸੀ ਗਈ ਹੈ। ਤਾਂ ਇਹਨਾਂ ਨੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਵੀ ਮੰਗ ਕੀਤੀ ਹੈ ਕਿ ਇਸ ਦੇ ਵਿਰੁੱਧ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਹੈ ਇਸ ਸਮੱਸਿਆ ਨੂੰ ਹੱਲ ਕਰਵਾਇਆ ਜਾਵੇ। ਲੇਬਰ ਦੇ ਠੇਕੇਦਾਰ ਵੀ ਇੱਥੇ ਨੇ। ਭਾਈ ਸਾਹਿਬ, ਕੀ ਇਸ਼ੂ ਆ ਤੁਹਾਡਾ?
एक महीने तो कोई गाड़ी नहीं देता है जी। हम लोग बैठे हैं, जितना कमाए उतना खा लेंगे, बैठ के बाल बच्चे को क्या खिलाएंगे वहाँ पे बिहार में? यहाँ बैठे स्टेक ला के बैठे हैं, कोई गाड़ी आता नहीं है।